ਅ, ਪੰਜਾਬੀ ਸਿੰਗਰ ਜਸ ਨੇ ਇਸ ਫਿਲਮ ਦੇ ਨਾਲ ਡੈਬਿਊ ਕੀਤਾ ਹੈ ਤੇ ਤੁਸੀਂ ਨੇ ਸੋਸ਼ਲ ਮੀਡੀਆ ਤੇ ਉਹਨਾਂ ਵਾਸਤੇ ਇੱਕ ਪੋਸਟ ਵੀ ਪਾਈ ਸੀਗੀ ਕਿ ਉਹਨਾਂ ਦਾ ਕਿਰਦਾਰ ਦੇਖ ਕੇ ਤੁਸੀਂ ਡੁੱਬ ਜਾਓਗੇ।
ਹਾਂਜੀ ਹਾਂਜੀ।
ਉਹਨਾਂ ਨੂੰ ਲੈ ਕੇ ਕੀ ਕਹੋਗੇ ਤੇ ਕਿੱਦਾਂ ਡਿਸਾਈਡ ਕੀਤਾ ਕਿ ਉਹਨਾਂ ਨੂੰ ਇਸ ਫਿਲਮ ਦੇ ਵਿੱਚ ਲੈਣਾ?
ਮੈਂ ਨਾ ਜਸ ਅੱਜ ਆਇਆ ਨਹੀਂ, ਉਹ ਕਿਤੇ ਬਿਜੀ ਸੀ। ਤੇ ਅਸੀਂ ਜਦੋਂ ਕਾਸਟਿੰਗ ਕਰਦੇ ਸੀ, ਕਿੱਕਰ ਦਾ ਕਰੈਕਟਰ ਆ ਉਹਦਾ, ਤੇ ਉਹਦਾ ਚਿਹਰਾ, ਮੈਂ ਨਾ ਸਟੂਡੀਓ 'ਚ ਗਿਆ ਸੀ ਮਿਕਸਿੰਗ ਦੇ, ਉੱਥੇ ਮਿਊਜ਼ਿਕ ਬਣਦਾ ਪਿਆ ਸੀ ਤੇ ਜਸ ਸਾਈਡ ਤੇ ਬੈਠਾ ਸੀ। ਤੇ ਜਦੋਂ ਮੈਂ ਦੇਖਿਆ, ਮੈਨੂੰ ਲੱਗਿਆ ਕਿ ਕਿੱਕਰ ਇਦਾਂ ਦਾ ਹੋਣਾ ਚਾਹੀਦਾ। ਫਿਰ ਮੈਂ ਮਿਕਸ ਨੂੰ ਪੁੱਛਿਆ ਵੀ ਇਹ ਮੁੰਡਾ, ਨੈਕਸਟ ਡੇ ਪੁੱਛਿਆ ਵੀ ਇਹ ਮੁੰਡਾ ਜਸ ਐਕਟਿੰਗ ਕਰ ਲੂਗਾ? ਉਹ ਕਹਿੰਦੇ ਭਾਜੀ ਕਰ ਲੂਗਾ। ਤੇ ਫਿਰ ਜਸ ਮਿਲਿਆ ਮੈਨੂੰ, ਜਸ ਕਹਿੰਦਾ ਭਾਜੀ ਮੈਂ ਨਾ ਐਕਟਿੰਗ ਕਦੀ ਕੀਤੀ ਨਹੀਂ, ਤੁਸੀਂ ਜੇ ਕਰਾ ਲਓਗੇ ਤਾਂ ਕਰ ਲੂੰਗਾ। ਤੇ ਮੈਂ ਉਹਨੂੰ ਕਿਹਾ ਵੀ ਇੱਕ ਸੀਨ ਆ ਫਿਲਮ ਦੇ ਵਿੱਚ ਜਿਹੜਾ ਥੋੜਾ ਕੰਪਲਿਕੇਟਡ ਹੈ as a actor. He said ਕਿ ਇਹ ਸੀਨ ਤਾਂ ਮੈਂ ਸਭ ਤੋਂ ਵਧੀਆ ਕਰੂੰਗਾ। ਤੇ ਉਸ ਤੋਂ ਬਾਅਦ ਫਿਰ ਉਹਨੂੰ ਕਾਸਟ ਕੀਤਾ ਅਸੀਂ ਨੇ ਤੇ ਹੋਪਫੁਲੀ ਸਾਰਾ ਕੁਝ ਬਹੁਤ ਸੋਹਣਾ ਹੋਇਆ। ਤੇ ਜਿਹੜਾ ਸਭ ਤੋਂ ਕੰਪਲਿਕੇਟਡ ਸੀਨ ਸੀ ਉਹ ਪਹਿਲੇ ਦਿਨ ਹੀ ਸੀ ਤੇ ਉਹਨੇ ਬੜਾ ਵਧੀਆ ਪਲੇ ਕੀਤਾ ਉਹ।
ਅ, ਸ਼ਹਿਨਾਜ਼, ਤੁਸੀਂ ਵੀ ਉਹਨਾਂ ਦੇ ਨਾਲ ਕੰਮ ਕੀਤਾ ਇਸ ਫਿਲਮ 'ਚ ਤੇ ਉਹਨਾਂ ਦੇ ਗਾਣੇ ਤਾਂ ਤੁਸੀਂ ਬਹੁਤ ਇੰਜੋਏ ਕਰਦੇ ਹੋ, ਅਸੀਂ ਵੇਖਦੇ ਹਾਂ, ਤੁਸੀਂ ਰੀਲਾਂ ਵੀ ਬਣਾਉਂਦੇ ਹੋ। ਤੁਹਾਨੂੰ ਕਿੱਦਾਂ ਲੱਗਿਆ ਉਹਨਾਂ ਨਾਲ ਕੰਮ ਕਰਕੇ?
ਅ, ਬਹੁਤ ਅ, ਵਧੀਆ ਲੱਗਾ ਐਂਡ ਬਹੁਤ ਪਿਓਰ ਸੋਲ, ਲਾਈਕ ਤੁਸੀਂ ਜਦੋਂ ਉਹਨਾਂ ਨੂੰ ਸਕਰੀਨ ਤੇ ਵੀ ਦੇਖੋਗੇ, ਬਹੁਤ ਪਿਓਰਿਟੀ ਵਾਲੀ ਫੀਲਿੰਗ ਆਉਂਦੀ ਆ। ਐਂਡ ਮੇਰਾ ਇੱਕ ਸੀਨ ਸੀਗਾ ਰੋਣ ਵਾਲਾ। ਸੋ ਇੱਕ ਵਾਰ ਹੁੰਦਾ ਨਾ, ਕਈ ਵਾਰ ਬੰਦਾ ਬਲੌਕ ਹੋ ਜਾਂਦਾ, ਅ, ਬਹੁਤ ਵਾਰ ਨਹੀਂ ਕਰ ਪਾਉਂਦਾ, ਕਈ ਵਾਰ ਟੈਕਨੀਕਲੀ ਇਸ਼ੂ ਹੋ ਜਾਂਦੇ ਆ ਕੁਛ। ਤੇ ਮੈਨੂੰ ਸੀਗਾ ਮੈਂ ਬੈਸਟ ਕਰਨਾ ਐਂਡ ਨੈਚੁਰਲ ਕਰਨਾ। ਸੋ ਮੈਨੂੰ ਫੀਲ ਨਹੀਂ ਸੀ ਆ ਰਿਹਾ, ਮੈਂ ਬਹੁਤ ਕੁਝ ਸੋਚਿਆ ਵੀ ਨਹੀਂ ਸੀ ਹੋ ਰਿਹਾ। ਐਂਡ ਮੈਂ ਫਿਰ ਆਪਣੇ ਕੋ ਐਕਟਰ ਤੋਂ ਗਈ, ਮੈਂ ਕਿਹਾ ਡਾਇਲੋਗ ਬੋਲ ਜਲਦੀ। ਉਹਨੇ ਡਾਇਲੋਗ ਬੋਲਿਆ, ਫਿਰ ਮੈਂ ਲਾਈਕ ਮੈਂ ਉਹ ਤੋਂ ਫੀਲ ਲਿਆ ਐਂਡ ਮੈਂ ਭੱਜ ਕੇ ਗਈ ਐਂਡ then ਮੈਂ ਬਹੁਤ ਰੋਈ। ਲਾਈਕ ਕਈ ਵਾਰ ਤੁਹਾਨੂੰ ਕੋ ਐਕਟਰ ਬਹੁਤ ਕੁਝ ਦਿੰਦੇ ਆ, ਸੋ ਮੈਨੂੰ ਉਹ ਉੱਥੋਂ ਮਿਲਿਆ ਸੀਗਾ। ਸੋ ਵਧੀਆ, he is very nice. And ਮੈਨੂੰ ਗੁਰਜੈਜ਼, ਉਦੇ, ਮੈਨੂੰ ਇਹਨਾਂ ਨਾਲ ਵੀ ਬਹੁਤ ਮਜ਼ਾ ਆਇਆ। ਸਾਡੇ ਸੀਨ ਵੀ ਬਹੁਤ ਇੰਟਰਸਟਿੰਗ ਆ। ਤੁਸੀਂ ਜਦੋਂ ਦੇਖੋਗੇ ਮੇਰੇ ਤਿੰਨੋਂ, ਮੈਂ ਬਹੁਤ ਲੱਕੀ ਆ ਕਿ ਮੈਨੂੰ ਤਿੰਨ ਤਿੰਨ ਹੀਰੋ ਮਿਲੇ ਆ, so I'm the luckiest one.
Ma'am, ਗੁਰ ਗੁਰ ਗੁਰ
ਮੈਂ ਨਾ ਸ਼ਨਾਜ ਸ਼ਨਾਜ ਬਾਰੇ ਦੱਸ ਦੇਣਾ ਥੋੜਾ ਜਿਹਾ ਕਿ ਸ਼ਨਾਜ ਦੀ ਡੈਡੀਕੇਸ਼ਨ ਇੰਨੀ ਸੀ ਸੈੱਟ ਤੇ ਕਿ ਮੈਂ ਪੰਦਰਾਂ ਮਿੰਟ ਲੇਟ ਆ ਜਾਂਦਾ ਸੀ, ਮੇਰੇ ਤੋਂ ਪਹਿਲਾਂ ਹੁੰਦੀ ਸੀ ਸ਼ਨਾਜ ਉੱਥੇ। ਐਂਡ ਇੱਕ ਸੀਨ ਆ, ਉਹ ਤੁਸੀਂ ਫਿਲਮ 'ਚ ਦੇਖੋਗੇ, ਬਹੁਤ ਇੰਪੋਰਟੈਂਟ ਆ। ਉਸ ਤੋਂ ਪਹਿਲਾਂ I think Shehnaaz ਕਹਿੰਦੀ ਵੀ ਮੈਂ ਕੱਲ੍ਹ ਵੀ ਨਹੀਂ ਸੁੱਤੀ, ਅੱਜ ਵੀ ਨਹੀਂ ਸੁੱਤੀ। I said ਕਿ ਇੱਦਾਂ ਹੀ ਚਾਹੀਦਾ ਉਹ ਕਰੈਕਟਰ, ਕਿਉਂਕਿ ਇੱਦਾਂ ਹੀ ਆ। ਤੇ ਉਹਨੇ ਅਠਤਾਲੀ ਘੰਟੇ ਨਾ ਸੁੱਤੇ ਹੋਏ ਉਹ ਸੀਨ ਕੀਤਾ। ਇੱਕ ਮੈਂ ਹੋਰ ਦੱਸ ਦਿੰਦਾ, ਟ੍ਰੇਲਰ ਦੇ ਵਿੱਚ ਇੱਕ ਡਿੱਗਣ ਵਾਲਾ ਸੀਨ ਆ, ਸਕੂਟੀ ਤੇ ਡਿੱਗਦੀ, ਉਹ ਐਕਚੁਅਲੀ ਡਿੱਗੀ ਸੀ, ਅਸੀਂ ਫਿਰ ਯੂਜ਼ ਕਰ ਲਿਆ।
ਐਕਚੁਅਲੀ ਮੈਂ ਡਿੱਗ ਗਈ ਸੀਗੀ ਸੀਨ ਕਰਦੇ ਕਰਦੇ ਤੇ ਉਹ ਇਹਨਾਂ ਨੇ ਕੱਟ ਨਹੀਂ ਸੀ ਕੀਤਾ। ਸੋ ਮੈਨੂੰ ਲੱਗਾ ਹੁਣ ਉਹ ਕਹਿੰਦੇ ਕਿ, ਮੈਂ ਕਿਹਾ ਪਲੀਜ਼ ਆ ਤਾਂ ਪਾਉਣਾ ਹੀ ਪੈਣਾ, ਤੇ ਕਿਉਂਕਿ ਮੈਂ ਸੱਚੀ ਸੱਟ ਲੱਗੀ ਸੀ, ਮੈਂ ਕਿਸੇ ਨੂੰ ਦੱਸਿਆ ਨਹੀਂ ਕਿ ਮੇਰੇ ਕਿੰਨੀ ਸੱਟ ਲੱਗੀ ਆ। ਤੇ ਮੈਂ ਕਿਹਾ ਇਹਦਾ ਅੱਗੇ ਕੁਝ ਬਣਾ ਦਿਓ ਜੋ ਵੀ ਬਣਾਉਣਾ, ਬਟ ਇਹ ਸੀਨ ਹੋਣਾ ਚਾਹੀਦਾ, ਬਹੁਤ ਨੈਚੁਰਲੀ ਡਿੱਗੀ ਹੋਈ ਆ। ਕਹਿੰਦੇ ਠੀਕ ਆ।
ਉਹ ਟ੍ਰੇਲਰ ਦੇ ਵਿੱਚ ਆ, ਟ੍ਰੇਲਰ ਦੇ ਵਿੱਚ ਹੈਗਾ ਉਹ ਸਕੂਟੀ ਡਿੱਗਣ ਵਾਲਾ ਨਾ, ਟ੍ਰੇਲਰ ਦੇ ਵਿੱਚ ਐਕਚੁਅਲ ਚ ਡਿੱਗੀ ਸੀ ਸ਼ਹਿਨਾਜ਼।
ਅਹ ਸ਼ਹਿਨਾਜ਼, ਗੁਰਜੈਜ਼ ਜੀ ਬਹੁਤ ਫਨੀ ਨੇ, ਕੋਈ ਮੂਮੈਂਟ ਸਾਂਝਾ ਕਰਨਾ ਚਾਹੋਗੇ ਇਹਨਾਂ ਨਾਲ ਸੈੱਟ ਤੇ? ਕੋਈ ਗੱਲ ਇਹਨਾਂ ਦੀ ਤੁਹਾਨੂੰ ਤੁਹਾਨੂੰ ਯਾਦ ਹੋਵੇ?
ਸਾਡੀ ਮੋਮੈਂਟ ਤਾਂ ਇਹ ਬਣਾਉਂਦੇ ਸੀਗੇ, ਜਦੋਂ ਵੀ ਇਹ ਬੋਲਦੇ ਨੇ ਸਾਡਾ ਸਾਡਾ ਪਤਾ ਨਹੀਂ ਕੀ ਟ੍ਰਿਪ ਸ਼ੁਰੂ ਹੁੰਦਾ ਵਾ, ਅਸੀਂ ਦੋਨੋਂ ਇੰਨਾ ਹੱਸਦੇ ਆ। ਈਵਨ ਨਿਰਮਲ ਰਿਸ਼ੀ ਮੈਮ, ਸੁਖੀ ਸਰ, ਗੁਰਦਿਆਲ ਸਰ, ਇਹ ਸਾਰੇ ਇੰਨਾ ਹੱਸਦੇ ਨਾ ਇਹਨਾਂ ਦੀਆਂ ਗੱਲਾਂ ਤੇ। ਇਹ ਨੇ ਸਾਡੀ ਮੋਮੈਂਟ ਬਣਾਉਣ ਵਾਲੇ।
ਹਾਂ, ਜਦੋਂ ਬਾਈ ਦਾ ਨਾ ਸਾਡਾ ਪਤਾ ਨਹੀਂ ਕਿਉਂ ਦਿਮਾਗ ਦਾ ਕਨੈਕਸ਼ਨ ਵਿੱਚ ਚੱਲਦਾ, ਜਦੋਂ ਬਾਈ ਬੋਲੇ ਨਾ ਸਾਡੇ ਨਾਲ ਦੀਆਂ ਲੋਕ ਕਹਿ ਜਾਂਦੀ ਹੈ ਦੋਵੇਂ।
ਪਤਾ ਨਹੀਂ ਕੋਈ ਸੀਰੀਅਸ ਗੱਲ ਵੀ ਕਰਦੇ ਨਾ, ਸਾਡਾ ਦੋਵਾਂ ਦਾ ਇਦਾਂ ਹਾਸਾ ਨਿਕਲਦਾ, ਰੱਬ ਜਾਣਦਾ ਕੀ ਆ, ਬਟ ਕਈ ਵਾਰ ਤੁਹਾਨੂੰ ਸੀਰੀਅਸ ਗੱਲਾਂ ਤੇ ਵੀ ਹਾਸਾ ਆਉਂਦਾ ਨਾ, ਤੇ ਇਹ ਨੇ ਜਿਹੜੇ ਸਾਨੂੰ ਸੀਰੀਅਸ ਗੱਲਾਂ ਤੇ ਵੀ ਹਸਾ ਦਿੰਦੇ ਨੇ, ਸਾਨੂੰ ਨਹੀਂ ਬਲਕਿ ਸਾਰੀ ਟੀਮ ਨੂੰ।
ਹਾਈ ਸ਼ਹਿਨਾਜ਼, ਕਾਮਿਆ this side. ਜਦੋਂ ਤੁਸੀਂ ਉੱਥੇ ਖੜੇ ਸੀਗੇ ਹੈ ਨਾ, ਥੋੜਾ ਜਿਹਾ ਇਮੋਸ਼ਨਲ ਹੋ ਰਹੇ ਸੀਗੇ, ਬਟ ਤੁਸੀਂ ਆਪਣੇ ਹੰਝੂ ਥੋੜੇ ਜਿਹੇ ਕੰਟਰੋਲ ਕੀਤੇ। ਉਹ ਖੁਸ਼ੀ ਦੇ ਹੰਝੂ ਸੀਗੇ?